ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੈਂਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਜੀ ਹੀਰੇ ਕੋਲ ਆਇਆ ਦੋਸਤੋ, ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਇਹ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਜਦੋਂ ਤੁਸੀਂ ਬੈਂਕੇ ਪਿੰਡ ਵਿਜ਼ਿਟ ਕਰੋਗੇ ਦੋਸਤੋ, ਬੈਂਕੇ ਤੋਂ ਇੱਕ ਸੜਕ ਨਿਕਲਦੀ ਆ ਪਿੰਡ ਘੁਰਕਵਿੰਡ ਨੂੰ। ਇਸੇ ਸੜਕ ਦੇ ਉੱਪਰ ਬਾਈਕਾਂ ਆਉਂਦੀਆਂ, ਠੀਕ ਆ ਜੀ। ਪਿੰਡ ਬੈਂਕੇ ਦੀਆਂ ਹੀ ਬਾਈਕਾਂ ਨੇ ਤੇ ਭਾਜੀ ਹੀਰੇ ਦੇ ਘਰੇ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ। ਤੇ ਮਾਲ ਜਿੰਨਾ ਵੀ ਦੋਸਤੋ ਆ ਵੀਰ ਦੇ ਕੋਲ ਘਰੇਲੂ ਮਾਲ ਆ ਤੇ ਘਰੇਲੂ ਮਾਲ ਦੇ ਵਿੱਚੋਂ ਇੱਕ ਝੋਟੀ ਵੀਰ ਸੇਲ ਕਰਦਾ ਪਿਆ। ਪਹਿਲਾ ਸੂਆ ਇਹ ਝੋਟੀ ਦੋਸਤੋ ਸੂਣੀ ਅੱਗੇ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 24 ਜੂਨ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਵੈਸੇ ਝੋਟੀ ਗੱਭਣ ਤੁਹਾਨੂੰ ਦਿਖਾਉਣੀ ਆ। ਸੋ ਜਿਹੜਾ ਵੀਰ ਇਸ ਝੋਟੀ ਨੂੰ ਖਰੀਦਣ ਆ ਰਿਹਾ ਦੋਸਤੋ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਤੇ ਮਾਲ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ, ਤਕਰੀਬਨ ਜਿਹੜਾ ਬਿਲਕੁਲ ਘਰ ਦਾ ਘਰੇਲੂ ਮਾਲ ਆ। ਤੇ ਝੋਟੀ ਦੀ ਆਪਾਂ ਡਿਟੇਲ ਭਾਜੀ ਹੀਰੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਚੱਲਦੇ ਆਂ, ਵਧੇਰੇ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਰ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ।
ਮਿਹਰਬਾਨੀ ਭਾਜੀ, ਮਿਹਰਬਾਨੀ। ਤੇ ਭਾਜੀ ਆਪਾਂ ਜਿੱਦਾਂ ਕਿ ਜ਼ਿਕਰ ਕੀਤਾ ਵੀ ਘਰ ਦਾ ਘਰੇਲੂ ਮਾਲ ਆਪਣੇ ਕੋਲ ਆ।
ਹਾਂਜੀ ਹਾਂਜੀ।
ਠੀਕ ਆ ਜੀ। ਸ਼ੌਂਕ ਸ਼ੌਂਕ ਬਹੁਤ ਤੁਹਾਡਾ ਹੈਗਾ, ਮਗਰ ਇੱਕ ਨੁਕਰੀ ਘੋੜੀ ਵੀ ਰੱਖੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਜੀ ਇਹ ਜਿਹੜੀ ਝੋਟੀ ਆਪਾਂ ਸੇਲ ਕਰਦੇ ਪਏ ਆ, ਇਹ ਸੂਆ ਪਹਿਲਾ ਸੂਣੀ ਹੈ ਜੀ?
ਹਾਂਜੀ, ਪਹਿਲਾ ਸੂਆ ਜੀ ਇਹਦਾ।
ਠੀਕ ਹੈ ਜੀ। ਦਿਨ ਕਿੰਨੇ ਕੁ ਹਜੇ ਲੈਂਦੀ ਆ?
ਦਿਨ ਇਹਦੇ ਜੀ 26 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਠੀਕ ਹੈ ਜੀ।
ਤੇ ਅੱਗੇ ਵੇਖੋ 10 ਦਿਨ ਉੱਤੇ ਵੀ ਲੈ ਸਕਦੀ ਹਫਤਾ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਉਸ ਹਿਸਾਬ ਨਾਲ ਦਿਨ ਪੂਰੇ ਹੀ ਨੇ।
ਇਸੇ 26 ਨੂੰ ਜੂਨ ਨੂੰ, ਮਤਲਬ ਕਿ ਅੱਜ 24 ਹੈ, 2 ਦਿਨਾਂ ਤੱਕ।
ਹਾਂਜੀ, ਇਹੋ 26/6 ਨੂੰ। ਹਾਂਜੀ, ਦੋਵਾਂ ਦਿਨਾਂ ਤੱਕ ਬਸ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 2 ਕੁ ਦਿਨ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਵੈਸੇ ਝੋਟੀ ਰਾਜੀ ਆ। ਇੱਕ ਵਾਰੀ ਦੱਸਣਯੋਗ ਆ ਦੋਸਤੋ, ਜ਼ਿਕਰਯੋਗ ਗੱਲ ਆ ਵੀ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਕਰਮਾਂ ਵਾਲੀ ਜੰਮੀ ਪਲੀ ਪੂਰੀ ਆ, ਸੇਵਾ ਸੰਭਾਲ ਚੰਗੀ ਕੀਤੀ ਆ ਭਾਜੀ ਉਹਨਾਂ ਨੇ। ਸੋ ਉਹ ਤੁਸੀਂ ਨਾਰਮਲੀ ਦੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਸੋ ਰਾਜੀ ਆ। ਇੱਕ ਵਾਰੀ ਭਾਜੀ ਥੋੜਾ ਜਿਹਾ ਝੋਟੀ ਨੂੰ ਇੱਕ ਸਾਈਡ ਤੇ ਮਾੜਾ ਕਰੀ।
ਚੱਲ ਪਰੇ।
ਆਹ ਦੇਖੋ ਜੀ, ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਦੋਸਤੋ, ਕਿਤੇ ਨਾ ਕਿਤੇ ਕ੍ਰੋਸ ਦੇ ਵਿੱਚ ਆ, ਜਿਵੇਂ ਇੱਕ ਆਪਾਂ ਨੀਲੀ ਦੀਆਂ ਮੱਝਾਂ ਦੇਖਦੇ ਆ, ਜਿਵੇਂ ਅੱਖ ਬਿੱਲੀ ਮਣਕੀ ਆ, ਮੱਥੇ ਬੱਲ ਆ, ਠੀਕ ਆ ਜੀ। ਤੇ ਝੋਟੀ ਪੂਰੀ ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਤੇ ਹਾਈਟ ਮੀਡੀਅਮ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤੀ ਆ। ਬਾਕੀ 26 ਜੂਨ ਨੂੰ ਦਿਨ ਪੂਰੇ ਆ। ਸੋ ਇੱਕ ਵਾਰੀ ਲੇਵਾ ਤੁਹਾਨੂੰ ਦਿਖਾਵਾਂਗੇ, ਥਣ ਥੁਣ ਦੀ ਜਿਹੜੀ ਦੋਸਤੋ ਸਾਈਜ਼ ਦਿਖਾਵਾਂਗੇ, ਬਹੁਤ ਸੋਹਣਾ ਥਣ ਆ। ਆ ਲਓ ਜੀ। ਸੋ ਵੰਡ ਆਪਸੀ ਥਣਾਂ ਦੀ ਬਹੁਤ ਵਧੀਆ, ਠੀਕ ਆ ਜੀ। ਚੱਪੇ ਚੱਪੇ ਤੇ ਥਣ ਲੱਗਾ ਤੇ ਲੇਵਾ ਤੁਸੀਂ ਵੇਖ ਸਕਦੇ ਦੋਸਤੋ ਵੀ ਲਾਏ ਬਣਾਏ ਪਈ ਆ ਹਜੇ। ਵੈਸੇ 26 ਨੂੰ ਦਿਨ ਪੂਰੇ ਆ ਤੇ 2-4 ਦਿਨ ਉੱਪਰ ਵੀ ਆਪਾਂ ਉਮੀਦ ਕਰਦੇ ਆ ਵੀ ਹਜੇ ਘੱਟੋ ਘੱਟ ਵੀ ਹਫਤਾ ਖੰਡ ਸੂੰਦੀ ਨਹੀਂਗੀ। ਆਹ ਦੇਖੋ, ਅੱਛਾ ਭਾਜੀ, ਜੇਕਰ ਇਹਦੀ ਬੈਕਗ੍ਰਾਉਂਡ ਦੀ ਗੱਲ ਕਰੀਏ, ਮਦਰ ਵੀ ਇਹਦੀ ਆਪਣੇ ਕੋਲ ਰਹੀ, ਮਾਂ ਇਹਦੀ?
ਨਹੀਂ, ਮਦਰ ਨਹੀਂ ਆਪਣੇ ਕੋਲ।
ਇਹ ਕੱਟੀ ਆਪਾਂ ਆਪਣੇ ਹੱਥੀਂ ਪਾਲੀ, ਛੋਟੀ ਕੱਟੀ ਸੀ?
ਹਾਂਜੀ, ਕੱਟੀ ਪਾਲੀ ਆਪਾਂ ਲੈ।
ਕੱਟੀ ਲਈ ਸੀ ਮੁੱਲ ਹੀ ਕਿ ਜਾਂ ਕਿਸੇ ਮੱਝ ਦੇ ਵਿੱਚੋਂ ਆਪਣੇ ਕੋਲ?
ਨਹੀਂ, ਮੁੱਲ ਲਈ ਸੀ ਆਪਾਂ।
ਮੁੱਲ ਹੀ ਲਈ ਸੀ ਜੀ।
ਹਾਂਜੀ, ਕੱਟੀ ਮੁੱਲ।
ਠੀਕ ਹੈ, ਠੀਕ ਹੈ। ਉਮਰ ਤਕਰੀਬਨ ਹੁਣ ਕਿੰਨੀ ਕੁ ਹੋ ਗਈ ਇਹਦੀ ਵੈਸੇ?
ਇਹਦੀ ਜੀ 3.5 ਸਾਲ ਉਮਰ ਹੈ ਇਹਦੀ।
ਵੀ 3.5 ਸਾਲ ਆ।
ਹਾਂਜੀ।
ਠੀਕ ਹੈ ਜੀ।
ਤੇ ਪਹਿਲਾ ਸੂਆ ਇਹਦਾ।
ਠੀਕ ਹੈ ਜੀ।
ਹਾਂਜੀ।
ਠੀਕ। ਲਓ ਦੋਸਤੋ, ਬਾਕੀ ਝੋਟੀ ਦੀ ਪੂਰੀ ਬਣਤਰ ਤੁਸੀਂ ਦੇਖ ਹੀ ਲਈ ਆ, ਠੀਕ ਆ ਜੀ। ਫੇਸ ਫੂਸ ਕੁਆਲਿਟੀ ਤੁਸੀਂ ਦੇਖ ਲਈ ਆ। ਸੋ ਪਹਿਲਣ ਇਹ ਕੱਟੀ, ਪਹਿਲਣ ਇਹ ਝੋਟੀ ਸੂਣੀ ਆ, ਠੀਕ ਆ। ਸੋ ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਦੇ ਵਿੱਚ ਆ। ਮੀਡੀਅਮ ਵੈਸੇ ਹਾਈਟ ਮੈਂ ਤੁਹਾਨੂੰ ਨੋਟ ਕਰਾ ਹੀ ਦਿੱਤੀ ਆ। ਥਣ ਲੇਵੇ ਦੀ ਸਾਫ ਸੁਥਰੀ ਆ ਤੇ ਕੋਈ ਭਰਾ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਸੋ ਤੋਰ ਕੇ ਆਪਾਂ ਤੁਹਾਨੂੰ ਬੜੇ ਤਰੀਕੇ ਨਾਲ ਦੋਸਤੋ ਚੰਗੀ ਤਸੱਲੀ ਦੇ ਨਾਲ ਤੋਰ ਕੇ ਦਿਖਾਵਾਂਗੇ, ਵਧੇਰੇ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਵਾਰੀ ਬਾਹਰ ਕੱਢ ਕੇ ਆਪਾਂ ਇਹਨੂੰ ਤੋਰ ਕੇ ਦਿਖਾਉਣੇ ਆ ਤੁਹਾਨੂੰ।
ਆ ਸਹੀ ਹੈ ਤੋਰੀ ਸਹੀ। ਰਾਜੀ ਤੇ ਬਹੁਤ ਹੈ ਝੋਟੀ ਇਹ।
ਬਿਲਕੁਲ ਜੀ।
ਹਾਂਜੀ।
ਸੋ ਜੰਮੀ ਪਲੀ ਦੋਸਤੋ ਪੂਰੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਆ ਤੋਰ ਕੇ ਤੁਹਾਨੂੰ ਦਿਖਾ ਰਹੇ ਆ, ਵਧੇਰੇ ਸਮਝ ਆ ਜੂ ਗੱਲਬਾਤ, ਠੀਕ ਹੈ ਜੀ। ਸੋ ਪਲੀ ਪਲੀਤੀ ਪੂਰੀ ਹੈ ਕਰਮਾਂ ਵਾਲੀ, ਠੀਕ ਹੈ।
ਤੇ ਚੱਕਰ ਬਣਾਉਂਗੀ ਚੱਡਾ ਅਜੇ, ਇਹ ਦਿਨ ਖੜਦੀ ਉੱਤੇ।
ਸੋ ਚੰਗੀ ਕੱਟੀ ਆ, ਚੰਗੀ ਝੋਟੀ ਆ। ਵੈਸੇ ਜਿਵੇਂ ਤੁਸੀਂ ਦੱਸਿਆ ਜੇ ਵੀ ਲਿਖਤੀ ਤੌਰ ਤੇ, ਚਲੋ ਤੁਹਾਨੂੰ ਪਤਾ ਹੋਊਗਾ ਵਧੇਰੇ ਵੀ 2 ਕੁ ਦਿਨ ਹੀ ਰਹਿ ਗਏ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ ਹਾਂਜੀ
ਜਿਹੜੇ ਹਿਸਾਬ ਦੀ ਪਲੀ ਪਲੀਤੀ ਹੈ, ਮੈਨੂੰ ਲੱਗਦਾ 5-4 ਦਿਨ ਉੱਪਰ ਵੀ ਲੈ ਜਾਊਗੀ ਤੇ ਕੋਈ 6-7 ਕੁ ਦਿਨ ਆਪਾਂ ਆਈਡੀਆ ਮੰਨ ਕੇ ਚੱਲਦੇ ਹਾਂ।
ਹਾਂਜੀ, ਲੈ ਜਾਣਾ ਜੀ। ਹਾਂ, ਹਫਤਾ ਲੈ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ। ਅਬ ਇੱਕ ਵਾਰੀ ਫੇਰ ਘੁਮਾ ਦਈਏ ਜੀ ਆ, ਇੱਕ ਵਾਰੀ ਫੇਰ ਮੋੜ ਕੇ ਦਿਖਾ ਦਈਏ ਬੈਕ ਸਾਈਡ।
ਘੁਮਾ ਦੇ ਇੱਕ ਵਾਰੀ ਫੇਰ।
ਲਓ ਦੋਸਤੋ, ਚੰਗੀ ਝੋਟੀ ਆ। ਜਿਹੜੇ ਵੀਰ ਕਾਫੀ ਡਿਮਾਂਡ ਕਰਦੇ ਵੀ ਘਰੋਂ, ਘਰੇਲੂ ਘਰੋਂ, ਠੀਕ ਆ ਜੀ, ਪਸ਼ੂ ਖਰੀਦਣਾ, ਐਨੀਮਲ ਖਰੀਦਣਾ, ਸੋ ਪੂਰੀ ਡਿਟੇਲ ਤੁਹਾਨੂੰ ਆ ਜਿਹੜੀ ਬਿਲਕੁਲ ਸਟੀਕ ਜਾਣਕਾਰੀ ਉਹ ਮਿਲ ਜਾਂਦੀ ਹੈ, ਠੀਕ ਹੈ ਜੀ। ਸੋ ਜਰੂਰ ਜਿਹੜਾ ਕੋਈ ਵੀਰ ਚਾਹਵਾਨ ਆ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਵਧੇਰੇ ਜਾਣਕਾਰੀ ਆ ਉਹ ਤੁਸੀਂ ਭਾਜੀ ਹੀਰੇ ਦੇ ਨਾਲ ਪੂਰੀ ਡਿਸਕਸ ਕਰ ਲਿਓ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਇੱਧਰ ਰੋਕ ਲਿਆ, ਰੋਕ ਲਿਆ ਜੀ ਵੀਰ, ਰੋਕ ਲਿਆ ਜੀ।
ਰੋਕ ਲਾ, ਰੋਕ ਲਾ।
ਇੱਧਰ ਘੁਮਾ ਕੇ ਲਿਆ, ਉੱਥੇ ਖਿਲਾਰ ਲਓ, ਕੋਈ ਗੱਲ ਨਹੀਂ, ਰੋਕ ਲਿਆ ਜੀ, ਠੀਕ ਹੈ ਜੀ। ਅੱਛਾ ਤੇ ਭਾਜੀ ਡਿਮਾਂਡ ਕੀ ਦੀ ਰਹੂਗੀ, ਕੀ ਮੁੱਲ ਕਰਦੇ ਆ?
ਡਿਮਾਂਡ ਇਹਦਾ ਜੀ ਬਸ 80000 ਆ ਛੱਡਣ ਵਾਲੀ ਗੱਲ ਆ ਬਸ। 80 ਤੇ 80 ਤੇ ਦੇ ਲੈ ਹੀ ਕਰਤਾ ਬਸ, ਆਪਾਂ ਕੋਈ 85 ਨਹੀਂ, 90 ਨਹੀਂ ਕਰਦੇ, 80 ਤੇ ਬਸ ਛੱਡਣ ਵਾਲੀ ਗੱਲ ਆ।
ਵੀ ਦੇ ਲੈ ਹੀ ਕਰ ਦਿੱਤਾ ਵੀ 80,000 ਜੀ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਵੀ ਡਿਮਾਂਡ ਕਰਨ ਨੂੰ ਵੀ ਕਹਿ ਲਓ ਵੀ ਜਿਵੇਂ ਵੀ ਜੋ ਮਰਜ਼ੀ ਅੱਜ ਕੱਲ੍ਹ ਜਿਵੇਂ ਕਹਿੰਦੇ ਆ ਵੀਰ ਆਪਣੇ 85 ਕਰ ਲਓ, 82 ਕਰ ਲਓ, ਵੀ 80,000 ਦੇ ਵਿੱਚੋਂ ਛੋਟ ਛੱਪਾ ਹੀ ਹੋਊਗਾ।
ਹਾਂਜੀ ਹਾਂਜੀ ਆ ਕੋਈ, ਹਾਂਜੀ ਹਾਂਜੀ, ਛੋੜ ਛੱਪਾ ਹੀ ਆ ਜੀ ਬਸ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 80,000 ਦੇ ਵਿੱਚੋਂ ਮਾਣ ਤਾਣ ਵਾਲੀ ਗੱਲਬਾਤ ਹੀ ਰਹਿ ਗਈ ਹੈ, ਠੀਕ ਹੈ ਜੀ, ਛੋਟ ਛੱਪਾ ਹੀ ਹੋਊਗਾ। ਸੋ ਝੋਟੀ ਚੰਗੀ ਹੈ, ਕੋਈ ਮੇਰਾ ਵੀਰ ਦੂਰੋਂ ਨੇੜਿਓਂ ਤੁਸੀਂ ਆ ਰਿਹਾ ਤੇ ਬਾਕੀ ਸਾਂਭੀ ਸੰਭਾਲੀ ਚੰਗੀ ਹੈ, ਜਿਹੜੀ ਗੱਲ ਜ਼ਿਕਰ ਜਾਊਗਾ। ਹਾਈਟ ਮੀਡੀਅਮ ਦੇ ਵਿੱਚ, ਬਾਕੀ ਥਣ ਦੇ ਵੀ ਸਾਫ ਸੁਥਰੀ ਹੈ, ਠੀਕ ਹੈ ਜੀ। ਥਣ ਤੁਸੀਂ ਵੇਖ ਸਕਦੇ ਜੇ ਬੈਕ ਸਾਈਡ ਤੋਂ ਸੋਹਣੀ ਨਖੇੜ ਨਖੂੜ ਦੇ ਵਿੱਚ ਆ ਥਣ ਆਪਸੀ ਤੇ ਜੀ।
ਹਾਂ ਹਾਂ, ਜੇ ਪਹਿਲਾਂ ਵਾ ਤਾਂ ਕੋਈ ਤਿੱਪ ਕੇ ਲੈ ਜੇ, ਤੇ ਜੇ ਸੂ ਪੈਂਦੀ ਆ ਤੇ ਫਿਰ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਦੋਨੋਂ ਕੰਡੀਸ਼ਨ ਬਿਲਕੁਲ ਲਾਗੂ ਆ। ਜੇਕਰ ਕੋਈ ਪਹਿਲਾਂ ਗੱਭਣ ਦਾ ਸੌਦਾ ਤੁਸੀਂ ਅੱਜ ਭਲਕ ਕਰ ਲੈਂਦੇ ਜੇ, ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰ ਸਕਦੇ ਜੇ। ਸੂ ਪੈਂਦਾ ਐਨੀਮਲ, ਠੀਕ ਆ ਜੀ, ਕੋਈ 2, 4, 5, 7 ਦਿਨਾਂ ਤੱਕ ਤੇ ਬਿਲਕੁਲ ਸਾਈ ਬਿਆਨ ਆਪਣਾ ਤੁਸੀਂ ਕਰ ਲਿਓ ਤੇ ਚੋ ਕੇ ਲੈ ਕੇ ਜਾਇਓ, ਠੀਕ ਆ ਜੀ।
ਹਾਂ, ਬਾਕੀ ਭਾਰ ਪਿੱਛੇ ਦੀ ਗਰੰਟੀ ਆ।
ਤੇ ਦੋਨੋਂ ਹਾਂ, ਤੇ ਜਿਹੜੀ ਮੇਨ ਗੱਲ ਆ ਵੀ
ਹਾਂਜੀ, ਉਹ ਫੁੱਲ ਗਰੰਟੀ ਆ ਜੀ।
ਠੀਕ ਹੈ ਜੀ।
ਹਾਂ
ਉਹ ਦੋਸਤੋ, ਭਾਰ ਪਿੱਛੇ ਦੀ ਪੂਰੀ ਤਸੱਲੀ ਆ ਤੇ ਪੂਰੀ ਗਰੰਟੀ ਆ, ਠੀਕ ਆ ਜੀ। ਕੋਈ ਵੀਰ ਆਪਣੇ ਘਰੇ ਲੈ ਕੇ ਜਾਂਦਾ ਤੇ ਇਹ ਚੀਜ਼ਾਂ ਨੂੰ ਬਿਲਕੁਲ ਮੁੱਖ ਰੱਖ ਕੇ ਤੁਸੀਂ ਸੌਦਾ ਕਰ ਸਕਦੇ ਜੀ। ਸੋ ਇਹ ਝੋਟੀ ਦੋਸਤੋ ਅੱਜ ਇੱਕ ਵਿਕਾਊ ਸੀ ਤੇ ਇੱਕ ਨੰਬਰ ਆਪਣੇ ਬੋਲ ਦਈਏ ਜੀ।
ਹਾਂਜੀ, 98152 96248।
ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਹੀਰਾ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬੈਂਕੇ ਕਰਨੀ ਆ। ਬੈਂਕੇ ਤੋਂ ਪਿੰਡ ਘੁਰਕਵਿੰਡ ਇੱਕ ਸੜਕ ਨਿਕਲਦੀ ਆ, ਉਸੇ ਸੜਕ ਦੇ ਉੱਪਰ ਭਾਜੀ ਹੀਰੇ ਹੋਣਾਂ ਦੀ ਕੋਠੀ ਆ ਦੋਸਤੋ, ਘਰ ਆ, ਬਾਹਰ ਬਾਈਕਾਂ ਨੇ, ਠੀਕ ਆ ਜੀ। ਇੱਕ ਝੋਟੀ ਜਿਹੜੀ ਇਹ ਸੇਲ ਕਰਦੇ ਨੇ ਵੀਰ ਹੋਣੀ ਤੇ ਤੁਹਾਨੂੰ ਦਿਖਾ ਦਿੱਤੀ ਆ। ਘਰੇ ਆਣ ਕੇ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ ਜੀ।